Waheguru ji ਕਾ khalsa, waheguru ਜੀ ਕੀ ਫਤਿਹ। ਜਦੋਂ ਜੀਵ ਨੂੰ ਗੁਰੂ ਦੀ ਕਿਰਪਾ ਨਾਲ ਦ੍ਰਿਬ-ਦ੍ਰਿਸ਼ਟੀ ਪ੍ਰਾਪਤ ਹੋ ਜਾਂਦੀ ਹੈ, ਫਿਰ ਇਸ ਦੀ ਸੁਰਤ ਦੁੱਖ ਸੁੱਖ ਨੂੰ ਸਮਾਨ ਸਮਝਣ ਲੱਗ ਪੈਂਦੀ ਹੈ। ਭਾਵੇਂ ਮਨੁੱਖ ਕਿਤਨਾ ਟਿੱਲ ਲਾ ਲਵੇ, ਪਰ ਜਦੋਂ ਮੌਤ ਆਉਣੀ ਹੈ ਤਾਂ ਉਸ ਨੂੰ ਕੋਈ ਟਾਲ ਨਹੀਂ ਸਕਦਾ। ਇਸ ਬਾਰੇ ਇੱਕ ਸਾਖੀ ਪ੍ਰਸਿੱਧ ਹੈ। ਇੱਕ ਹਕੀਮ ਨੇ ਚਿਕਿਤਸਾ ਸ਼ਾਸਤਰ ਅਤੇ ਹੋਰ ਕਈ ਗ੍ਰੰਥ ਹਿਕਮਤ ਦੇ ਪੜ੍ਹੇ। ਉਸ ਤੋਂ ਉਪਰੰਤ ਜੰਗਲ ਵਿੱਚ ਜਾ ਕੇ ਪਰਮਾਤਮਾ ਦੀ ਤਪੱਸਿਆ ਕਰਨ ਲੱਗਾ। ਪਰਮਾਤਮਾ ਨੇ ਪ੍ਰਸੰਨ ਹੋ ਕੇ ਦਰਸ਼ਨ ਦਿੱਤੇ ਅਤੇ ਕਿਹਾ, ਵਰ ਮੰਗ। ਇਸ ਹਕੀਮ ਨੇ ਕਿਹਾ, ਹੇ ਪ੍ਰਭੂ ਜੀ, ਮੇਰੀ ਦਵਾਈ ਦੇ ਅੰਦਰ ਐਸੀ ਸੱਤਿਆ ਹੋਵੇ ਕਿ ਜਿਸ ਬਿਮਾਰ ਦੇ ਅੰਦਰ ਚਲੀ ਜਾਵੇ, ਭਾਵੇਂ ਕੈਸੀ ਵੀ ਬਿਮਾਰੀ ਹੋਵੇ, ਉਹ ਦੂਰ ਹੋ ਜਾਵੇ। ਪ੍ਰਭੂ ਨੇ ਕਿਹਾ, ਤਥਾ ਅਸਤੂ, ਭਾਵ ਤੈਸਾ ਹੀ ਹੋਵੇਗਾ। ਤਦ ਉਹ ਹਕੀਮ ਹਿਕਮਤ ਕਰਨ ਲੱਗਾ। ਰੋਗੀਆਂ ਦੇ ਬੜੇ ਬੜੇ ਰੋਗ ਤਿਸਨੇ ਦੂਰ ਕੀਤੇ। ਉਸ ਦਾ ਦੁਨੀਆ ਅੰਦਰ ਬੜਾ ਜਸ ਫੈਲ ਗਿਆ। ਇੱਕ ਸਮੇਂ ਉਸ ਨਗਰ ਦੇ ਰਾਜੇ ਦਾ ਪੁੱਤਰ ਬੜਾ ਬਿਮਾਰ ਹੋ ਗਿਆ। ਤਦ ਮੰਤਰੀਆਂ ਨੇ ਉਸ ਹਕੀਮ ਨੂੰ ਬੁਲਾਇਆ ਤੇ ਰਾਜੇ ਨੂੰ ਕਿਹਾ, ਇਹ ਬੜਾ ਲਾਇਕ ਹਕੀਮ ਹੈ। ਜੇਕਰ ਇਸ ਹਕੀਮ ਦੀ ਦਵਾਈ ਰਾਜਕੁਮਾਰ ਦੇ ਅੰਦਰ ਚਲੀ ਗਈ ਤਾਂ ਇਹ ਤੰਦਰੁਸਤ ਹੋ ਜਾਵੇਗਾ। ਰਾਜੇ ਨੇ ਹਕੀਮ ਦਾ ਆਦਰ ਸਤਿਕਾਰ ਕਰਕੇ ਪਾਸ ਬਿਠਾਇਆ ਅਤੇ ਕਿਹਾ, ਮੈਂ ਤੈਨੂੰ ਬਹੁਤ ਸਾਰਾ ਧਨ ਪਦਾਰਥ ਦੇਵਾਂਗਾ ਜੇਕਰ ਮੇਰਾ ਪੁੱਤਰ ਰਾਜੀ ਹੋ ਜਾਵੇ। ਤਦੋਂ ਉਸ ਹਕੀਮ ਨੇ ਰਾਜਕੁਮਾਰ ਦੀ ਨਬਜ਼ ਨੂੰ ਦੇਖਿਆ ਕਿ ਉਸ ਦੇ ਪ੍ਰਾਣ ਬੜੇ ਦੁਖੀ ਹੋ ਰਹੇ ਸਨ, ਭਾਵ ਨਿਕਲਣ ਹੀ ਵਾਲੇ ਸਨ। ਤਾਂ ਹਕੀਮ ਨੇ ਆਪਣੇ ਤਪਯੋਗ ਦੇ ਬਲ ਕਰਕੇ ਇੱਕ ਗੋਲੀ ਪਾਣੀ ਦੇ ਨਾਲ ਉਸ ਰਾਜਕੁਮਾਰ ਦੇ ਮੁਖ ਵਿੱਚ ਪਾਈ। ਗੋਲੀ ਪਾਉਣ ਦੇ ਨਾਲ ਹੀ ਉਸੇ ਵੇਲੇ ਉਸ ਰਾਜਕੁਮਾਰ ਦੇ ਪ੍ਰਾਣ ਨਿਕਲ ਗਏ। ਰਾਜੇ ਨੇ ਹਕੀਮ ਨੂੰ ਬਹੁਤ ਦੁਰਬਚਨ ਕਹੇ ਅਤੇ ਕਿਹਾ ਕਿ ਤੂੰ ਪਖੰਡੀ ਹੈ, ਲੋਕਾਂ ਨੂੰ ਠੱਗਦਾ ਹੈ ਅਤੇ ਕਹਿੰਦਾ ਹੈ ਕਿ ਮੇਰੀ ਦਵਾਈ ਖਾਣ ਨਾਲ ਰੋਗੀ ਨਹੀਂ ਮਰਦਾ, ਅਰੋਗ ਹੋ ਜਾਂਦਾ ਹੈ। ਇਹ ਤੂੰ ਝੂਠ ਬੋਲਦਾ ਹੈ। ਜਦ ਰਾਜੇ ਨੇ ਐਸੀ ਨਿਰਾਦਰੀ ਹਕੀਮ ਦੀ ਕੀਤੀ ਤਾਂ ਲੋਕ ਵੀ ਬਹੁਤ ਨਿੰਦਾ ਕਰਨ ਲੱਗੇ। ਹਕੀਮ ਬਹੁਤ ਦੁਖੀ ਹੋਇਆ। ਫਿਰ ਉਸ ਹਕੀਮ ਨੇ ਸਤਿਨਾਰਾਇਣ ਦੇ ਮੰਦਰ ਦੇ ਦਰਵਾਜ਼ੇ ਅੱਗੇ ਚਿਖਾ ਬਣਾ ਲਈ ਅਤੇ ਸੜਨ ਲੱਗਾ ਅਤੇ ਲੋਕਾਂ ਨੂੰ ਕਹਿਣ ਲੱਗਾ ਕਿ ਪ੍ਰਭੂ ਨੇ ਮੈਨੂੰ ਝੂਠਾ ਵਰ ਦਿੱਤਾ ਹੈ, ਇਸ ਕਰਕੇ ਮੈਂ ਪ੍ਰਭੂ ਦੇ ਸਿਰ ਚੜ੍ਹ ਕੇ ਮਰਾਂਗਾ ਤੇ ਮੇਰੀ ਹੱਤਿਆ ਦਾ ਪਾਪ ਪ੍ਰਭੂ ਨੂੰ ਲੱਗੇਗਾ। ਤਿਸ ਵੇਲੇ ਆਕਾਸ਼ਬਾਣੀ ਹੋਈ ਤੇ ਆਕਾਸ਼ਬਾਣੀ ਦੁਆਰਾ ਪਰਮਾਤਮਾ ਨੇ ਕਿਹਾ, ਜੋ ਤੂੰ ਤਪੱਸਿਆ ਕਰਕੇ ਵਰ ਮੰਗਿਆ ਸੀ ਸੋ ਤੇਰਾ ਅਣਜਾਣਪੁਣਾ ਹੈ।
ਜੀਵਾਂ ਨੂੰ ਜਨਮ ਦੇਣਾ ਤੇ ਮਾਰਨਾ, ਐਸਾ ਵਰ ਮੈਂ ਕਿਸੇ ਨੂੰ ਨਹੀਂ ਦਿੱਤਾ। ਰਾਵਣ, ਹਰਨਾਕਸ਼ ਆਦਿਕਾਂ ਨੇ ਤਪੱਸਿਆ ਕਰਕੇ ਅਨੇਕ ਪ੍ਰਕਾਰ ਦੇ ਵਰ ਮੰਗੇ, ਪਰ ਸੋ ਵੀ ਸਰੀਰ ਕਰਕੇ ਸੰਸਾਰ ਵਿੱਚ ਜਿਉਂਦੇ ਨਹੀਂ ਰਹੇ। ਇਹ ਮਰਨਾ ਜਿਵਾਉਣਾ ਮੇਰੇ ਹੀ ਅਧੀਨ ਹੈ। ਮੈਂ ਤਾਂ ਤੈਨੂੰ ਇਹ ਵਰ ਦਿੱਤਾ ਸੀ, ਜੋ ਤੇਰੀ ਦਵਾਈ ਜਿਸ ਬਿਮਾਰ ਦੇ ਪੇਟ ਅੰਦਰ ਜਾਵੇਗੀ ਸੋ ਰਾਜੀ ਹੋ ਜਾਵੇਗਾ, ਤੇ ਤੂੰ ਜੋ ਰਾਜਕੁਮਾਰ ਦੇ ਮੁਖ ਵਿੱਚ ਗੋਲੀ ਪਾਈ ਸੀ, ਉਹ ਅਜੇ ਤੱਕ ਰਾਜਕੁਮਾਰ ਦੀ ਜੀਭਾ ਥੱਲੇ ਪਈ ਹੈ, ਗੋਲੀ ਪੇਟ ਦੇ ਅੰਦਰ ਨਹੀਂ ਗਈ, ਤੂੰ ਬੇਸ਼ੱਕ ਜਾ ਕੇ ਦੇਖ ਲੈ। ਉਸੇ ਵੇਲੇ ਹਕੀਮ ਚਿਖਾ ਤੋਂ ਉਤਰ ਕੇ ਰਾਜੇ ਦੇ ਪਾਸ ਗਿਆ। ਰਾਜੇ ਦੇ ਪਾਸ ਜਾ ਕੇ ਕਿਹਾ, ਮੇਰੀ ਗੋਲੀ ਬਾਲਕ ਦੇ ਅੰਦਰ ਨਹੀਂ ਗਈ, ਜੇਕਰ ਬਾਲਕ ਦੇ ਅੰਦਰ ਚਲੀ ਜਾਂਦੀ ਤਾਂ ਬਾਲਕ ਨੇ ਨਹੀਂ ਸੀ ਮਰਨਾ। ਤਦ ਰਾਜਾ ਨੇ ਬਾਲਕ ਦੇ ਮੁਖ ਨੂੰ ਖੋਲ੍ਹ ਕੇ ਦੇਖਿਆ ਤਾਂ ਉਹ ਗੋਲੀ ਰਾਜਕੁਮਾਰ ਦੀ ਜੀਭ ਥੱਲੇ ਪਈ ਸੀ। ਰਾਜੇ ਅਤੇ ਲੋਕਾਂ ਨੇ ਕਿਹਾ ਕਿ ਇਹ ਹਕੀਮ ਤਾਂ ਸੱਚਾ ਹੈ, ਪਰ ਮੌਤ ਨੇ ਬਾਲਕ ਦੇ ਅੰਦਰ ਗੋਲੀ ਨੂੰ ਜਾਣ ਹੀ ਨਹੀਂ ਦਿੱਤਾ ਅਤੇ ਹਕੀਮ ਨੂੰ ਆਖਣ ਲੱਗੇ ਕਿ ਆਪ ਦੇ ਕੀ ਅਖਤਿਆਰ ਹੈ, ਪਰਮਾਤਮਾ ਦੀ ਮਰਜ਼ੀ ਐਸੀ ਸੀ। ਇਸ ਦਾ ਭਾਵ ਇਹ ਹੈ ਕਿ ਹਕੀਮ ਨੇ ਤਪੱਸਿਆ ਕਰਕੇ ਵਰ ਵੀ ਲਿਆ ਅਤੇ ਦਵਾਈ ਰਾਜਕੁਮਾਰ ਦੇ ਮੁਖ ਵਿੱਚ ਵੀ ਪਾਈ, ਤਾਂ ਵੀ ਰਾਜਕੁਮਾਰ ਨਾ ਬਚ ਸਕਿਆ। ਡਾਕਟਰ ਹਕੀਮਾਂ ਦੀ ਕੀ ਸਮਰੱਥਾ ਹੈ ਮੌਤ ਤੋਂ ਬਚਾ ਲੈਣ ਦੀ? ਭਾਵ ਇਹ ਕਿ ਜਿਸ ਵੇਲੇ ਰੋਗ ਦੀ ਮਿਆਦ ਪੂਰੀ ਹੋ ਜਾਂਦੀ ਹੈ, ਉਸ ਵੇਲੇ ਹਕੀਮਾਂ ਦੀ ਦਵਾਈ ਵੀ ਅਸਰ ਕਰ ਜਾਂਦੀ ਹੈ ਅਤੇ ਜੇਕਰ ਕਰਮਾਂ ਦੇ ਅਨੁਸਾਰ ਰੋਗ ਨੇ ਆਪਣਾ ਹੋਰ ਬਲ ਦਿਖਾਉਣਾ ਹੋਵੇ ਤਦ ਹਕੀਮਾਂ ਦੀ ਦਵਾਈ ਦਾ ਵੀ ਕੁਝ ਅਸਰ ਨਹੀਂ ਹੁੰਦਾ। ਜਿਸ ਕੀ ਪੂਜੇ ਔਧ ਤਿਸੇ ਕੌਣ ਰਾਖਈ, ਵੈਦਿਕ ਅਨਿਕ ਉਪਾਵ ਕਹਾਂ ਲਉ ਭਾਖਈ। ਇਸ ਦਿਸਦੇ ਸੰਸਾਰ ਵਿੱਚ ਹੱਸਣਾ, ਰੋਣਾ, ਗਮੀ ਖੁਸ਼ੀ, ਦੁੱਖ ਸੁੱਖ, ਮਾਨ ਅਪਮਾਨ, ਨਫਾ ਨੁਕਸਾਨ ਅਤੇ ਅਨੇਕ ਪ੍ਰਕਾਰ ਦੇ ਝਗੜੇ ਝੇੜੇ ਸਭ ਉਸ ਰਚਣਹਾਰ ਦੀ ਇੱਛਾ ਅਨੁਸਾਰ ਹੋ ਰਹੇ ਹਨ। ਇਸ ਤਰ੍ਹਾਂ ਜੀਵਾਂ ਦਾ ਜੰਮਣਾ ਮਰਨਾ ਵੀ ਉਸ ਪ੍ਰਭੂ ਦੇ ਹੁਕਮ ਅਧੀਨ ਹੋ ਰਿਹਾ ਹੈ। ਭਟਕਣ ਦੀ ਲੋੜ ਨਹੀਂ, ਉਸ ਪਰਮਾਤਮਾ ਦੀ ਕੁਦਰਤ ਨੂੰ ਕੋਈ ਨਹੀਂ ਜਾਣ ਸਕਦਾ। ਜਦੋਂ ਜੀਵ ਨੂੰ ਗੁਰੂ ਦੀ ਕਿਰਪਾ ਨਾਲ ਦ੍ਰਿਬ-ਦ੍ਰਿਸ਼ਟੀ ਪ੍ਰਾਪਤ ਹੋ ਜਾਂਦੀ ਹੈ, ਫਿਰ ਇਸ ਦੀ ਸੁਰਤ ਦੁੱਖ ਸੁੱਖ ਨੂੰ ਸਮਾਨ ਸਮਝਣ ਲੱਗ ਪੈਂਦੀ ਹੈ। ਭਾਵੇਂ ਮਨੁੱਖ ਕਿਤਨਾ ਟਿੱਲ ਲਾ ਲਵੇ, ਪਰ ਜਦੋਂ ਮੌਤ ਆਉਣੀ ਹੈ ਤਾਂ ਉਸ ਨੂੰ ਕੋਈ ਟਾਲ ਨਹੀਂ ਸਕਦਾ। Waheguru ji ਕਾ khalsa, waheguru ਜੀ ਕੀ ਫਤਿਹ।